ਰਾਗ ਪ੍ਰਭਾਤੀ, ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ। ਹਿੰਦੂ ਮੂਰਤ ਨਾਮ ਨਵਾਸੀ, ਦੁਹ ਮੈਂ ਤਤ ਨਾ ਹੇਰਾ। ਅੱਲਾ ਰਾਮ ਜੀਵਿਓ ਤੇਰੇ ਨਾਈ, ਤੂੰ ਕਰ ਮਿਹਰ ਮਤ ਸਾਈ। ਰਹਾਉ। ਦੱਖਣ ਦੇਸ਼ ਹਰੀ ਕਾ ਬਾਸਾ, ਪੱਛਮ ਅੱਲਾ ਮਕਾਮਾ। ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮਕਾਮਾ। ਬ੍ਰਾਹਮਣ ਗਿਆਸ ਕਰੇ ਚੌਵੀਸਾ, ਕਾਜੀ ਮਹਿ ਰਮਜਾਨਾ। 11 ਮਾਸ ਪਾਸ ਕਹਿ ਰਾਖੇ, ਏਕੇ ਮਹਾ ਨਿਧਾਨਾ। ਕਹਾ ਅੜੀਸੇ ਮੰਜਨ ਕੀਆ, ਕਿਆ ਮਸੀਤ ਸਿਰ ਨਾਏ। ਦਿਲ ਮੈਂ ਕਪਟ ਨਵਾਜ਼ ਗੁਜ਼ਾਰੇ, ਕਿਆ ਹਜ ਕਾਬੇ ਜਾਏ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਕਬੀਰ ਪੁੰਗਰਾ ਰਾਮ ਅੱਲਾ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨੋ ਨਰ ਨਰਵੇ, ਪਰੋ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਹਚੇ ਤਰਨਾ। ਕਹਿਤ ਕਬੀਰ ਸੁਨੋ ਨਰ ਨਰਵੇ, ਪਰੋ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਹਚੇ ਤਰਨਾ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ, ਰਾਗ ਪ੍ਰਭਾਤੀ, ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1349 ਤੇ ਸੁਸ਼ੋਭਿਤ ਹੈ। ਸਤਿਗੁਰੂ ਇਸ ਸ਼ਬਦ ਦੇ ਵਿੱਚ ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਸਮਝਾ ਰਹੇ ਹੈ ਕਿ ਪਰਮਾਤਮਾ ਇੱਕ ਹੈ, ਇੱਕ ਦੀ ਹੀ ਸ਼ਰਨ ਦੇ ਵਿੱਚ ਰਹੋ। ਅੱਲਾ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰ ਮਤ ਸਾਈ। ਕਹਿੰਦੇ ਮੈਂ ਤੇਰਾ ਜੀਵ ਹਾਂ, ਮੈਨੂੰ ਆਪਣੇ ਮਿਹਰ ਕਰ, ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ, ਨਾਲ ਜੋੜ, ਤੇਰੇ ਨਾਮ ਦੇ ਨਾਲ, ਤੇਰੇ ਆਸਰੇ ਦੇ ਨਾਲ ਹੀ ਮੇਰਾ ਜੀਵਨ ਹੈ। ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹੈ ਕਿ ਜੋ ਮੁਸਲਮਾਨ ਹੈ ਉਹ ਕਹਿੰਦੇ ਮਸੀਤ ਵਿੱਚ ਵਸਦਾ ਅੱਲਾ। ਜੋ ਹਿੰਦੂ ਹੈ ਉਹ ਕਹਿੰਦੇ ਮੂਰਤ ਵਿੱਚ ਅੱਲਾ ਵਸਦਾ, ਪਰਮਾਤਮਾ ਵਸਦਾ, ਰਾਮ ਵਸਦਾ। ਪਰ ਸਤਿਗੁਰ ਕਬੀਰ ਮਹਾਰਾਜ ਜੀ ਦੋਨਾਂ ਦੇ ਉੱਤੇ ਟਕਾਸ ਕਰਦੇ ਹੈ, ਸਮਝਾ ਰਹੇ ਹੈ, ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਕਹਿੰਦੇ ਹੇ ਕਾਜੀ, ਜੇਕਰ ਅੱਲਾ ਮਸੀਤ ਦੇ ਵਿੱਚ ਵਸਦਾ ਹੈ ਤੇ ਬਾਕੀ ਦੁਨੀਆ ਦੇ ਵਿੱਚ ਕੀ ਹੈ? ਕਿਉਂਕਿ ਉਹ ਤਾਂ ਰੋਮ ਰੋਮ ਕਣ ਕਣ ਦੇ ਵਿੱਚ ਵਸਦਾ। ਕੁਐਸਚਨ ਕਰ ਰਹੇ ਹੈ, ਬੜਾ ਵੱਡਾ ਪ੍ਰਸ਼ਨ ਕੀਤਾ ਹੈ ਕਿ ਤੁਸੀਂ ਮਸੀਤ ਦੇ ਵਿੱਚ ਬਾਂਗਾਂ ਦੇ ਰਹੇ, ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ, ਔਰ ਤਾਂ ਚੜ੍ਹ ਮੁੱਲਾ ਬਾਂਗ ਦੇ ਕੇ ਬਹਿਰਾ ਹੁਆ ਖੁਦਾਏ। ਤੁਸੀਂ ਉਸ ਨੂੰ ਬਹਿਰਾ ਸਮਝਦੇ ਹੋ? ਇਸ ਇੱਟਾਂ ਪੱਥਰਾਂ ਦੀ ਮਸਜਿਦ ਬਣਾ ਕੇ ਤੁਸੀਂ ਸਮਝਦੇ ਇਹਦੇ ਵਿੱਚ ਵਸਦਾ ਨਹੀਂ। ਅੱਗੇ ਹਿੰਦੂ ਨੂੰ ਸਮਝਾ ਰਹੇ ਹੈ, ਹਿੰਦੂ ਮੂਰਤ ਨਾਮ ਨਿਵਾਸੀ, ਦੁਹ ਮੈਂ ਤਤ ਨਾ ਹੇਰਾ। ਹਿੰਦੂ ਭਰਾ ਕਹਿੰਦੇ ਕਿ ਮੂਰਤ ਦੇ ਵਿੱਚ ਰਾਮ ਵਸਦਾ, ਹਰੀ ਵਸਦਾ। ਉਹ ਕਹਿੰਦੇ ਜੇ ਮੂਰਤ ਵਿੱਚ ਵਸਦਾ ਹੈ ਤੇ ਮੂਰਤ ਇੱਕ ਮੰਦਰ ਦੇ ਵਿੱਚ ਪਈ, ਦੇਹਰੇ ਦੇ ਵਿੱਚ ਪਈ ਹੈ, ਤੇ ਬਾਕੀ ਦੁਨੀਆ ਦੇ ਵਿੱਚ ਕੀ ਹੈ ਬਸ? ਦੋਨਾਂ ਨੇ ਕਹਿੰਦੇ ਅਸਲੀਅਤ ਨੂੰ ਪਛਾਣਿਆ ਨਹੀਂ, ਨਾ ਹਿੰਦੂ ਨੇ ਨਾ ਮੁਸਲਮਾਨ ਨੇ, ਨਾ ਕਾਜੀ ਨੇ ਨਾ ਪੰਡਤ ਨੇ ਪਛਾਣਿਆ ਨਹੀਂ ਅਸਲੀ ਤੱਤ ਨੂੰ, ਅਸਲੀਅਤ ਨੂੰ ਨਹੀਂ ਪਛਾਣਿਆ ਕਿ ਪਰਮਾਤਮਾ ਤਾਂ ਇੱਕ ਹੈ ਔਰ ਕਣ ਕਣ ਦੇ ਵਿੱਚ ਹੈ, ਹਰ ਇੱਕ ਦੇ ਵਿੱਚ ਹੈ। ਅੱਲਾ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰ ਮਤ ਸਾਈ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਕਿ ਤੂੰ ਮੇਰੇ ਤੇ ਰਹਿਮ ਕਰ, ਮਿਹਰ ਕਰ, ਹੇ ਅੱਲਾ ਹੇ ਰਾਮ, ਮੈਂ ਤੇਰੇ ਆਸਰੇ ਦੇ ਨਾਲ ਜੀ ਰਿਹਾ, ਤੇਰੇ ਨਾਮ ਦੇ ਨਾਲ ਜੀ ਰਿਹਾ। ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲਾ ਮਕਾਮਾ। ਹਿੰਦੂ ਕਹਿੰਦੇ ਦੱਖਣ ਦੇ ਵਿੱਚ ਵਸਦਾ ਪਰਮਾਤਮਾ, ਦੱਖਣ ਦੇ ਵਿੱਚ ਵਸਦਾ, ਜਗਨਨਾਥਪੁਰੀ ਦੇ ਵਿੱਚ ਵਸਦਾ, ਕਿਉਂਕਿ ਜਗਨਨਾਥਪੁਰੀ ਬਨਾਰਸ ਤੋਂ ਦੱਖਣ ਦੇ ਵੱਲ ਹੈ। ਜਗਨਨਾਥਪੁਰੀ ਦੇ ਵਿੱਚ ਕਹਿੰਦੇ ਪਰਮਾਤਮਾ ਵਸਦਾ, ਤੇ ਮੁਸਲਮਾਨ ਭਰਾ ਕਹਿੰਦੇ ਮੱਕੇ ਦੇ ਵਿੱਚ ਵਸਦਾ। ਪੱਛਮ ਅੱਲਾ ਮਕਾਮਾ, ਉਹ ਪੱਛਮ ਦੇ ਵਿੱਚ ਕਹਿ ਰਹੇ, ਉਹ ਦੱਖਣ ਦੇ ਵਿੱਚ ਕਹਿ ਰਹੇ, ਪਰ ਦੋਨਾਂ ਨੂੰ ਨਹੀਂ ਪਤਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮਕਾਮਾ। ਕਹਿੰਦੇ ਆਪਣੇ ਦਿਲ ਨੂੰ ਤਾਂ ਖੋਜ, ਆਪਣੇ ਮਨ ਨੂੰ ਤਾਂ ਖੋਜ, ਅੰਦਰ ਤਾਂ ਲੱਭ, ਅੰਤਰੀਵ ਦੇ ਵਿੱਚ ਤਾਂ ਝਾਕ, ਉਹ ਤਾਂ ਤੇਰੇ ਅੰਦਰ ਵਸਦਾ, ਉਸ ਦਾ ਤਾਂ ਟਿਕਾਣਾ ਹੀ ਤੇਰੇ ਅੰਦਰ ਹੈ। ਪਰ ਤੂੰ ਕੋਈ ਇੱਕ ਦੂਜੇ ਦੇ ਨਾਲ ਝਗੜੇ ਕਰਨ ਲਈ ਕਿ ਸਾਡਾ ਇੱਥੇ ਰਾਮ ਹੈ, ਦੂਸਰਾ ਕਹਿੰਦਾ ਸਾਡਾ ਅੱਲਾ ਹੈ, ਹੈ ਸਭ ਦੇ ਅੰਦਰ ਹੈ। ਜਦੋਂ ਵੀ ਮਿਲਣਾ ਹੈ ਉਹਨੇ ਅੰਦਰੋਂ ਮਿਲਣਾ ਹੈ, ਅੰਦਰ ਜੋਤ ਜਗਾਉਣੀ ਪੈਣੀ ਹੈ। ਬ੍ਰਾਹਮਣ ਗਿਆਸ ਕਰੇ 24, ਇੱਕ ਮਹੀਨੇ ਦੇ ਵਿੱਚ ਦੋ ਇਕਾਦਸ਼ੀ ਮਨਾਉਂਦਾ ਬ੍ਰਾਹਮਣ, ਇੱਕ ਮੱਸਿਆ ਦੀ ਇਕਾਦਸ਼ੀ, ਇੱਕ ਪੁੰਨਿਆ ਦੀ। 12 ਮਹੀਨੇ ਚ ਕਹਿੰਦੇ 24 ਤੋਂ 11ਵੀਂ ਕਰਦਾ, ਇਕਾਦਸ਼ੀ ਕਰਦਾ। ਕਾਜੀ ਮਹਿ ਰਮਜ਼ਾਨਾ, ਤੇ ਉਹ ਕਹਿੰਦੇ ਰੋਜ਼ੇ ਰੱਖਦੇ ਆ ਰਮਜ਼ਾਨ ਦੇ, ਉਹ ਇੱਕ ਮਹੀਨੇ ਦੇ ਵਿੱਚ ਰੋਜ਼ੇ ਰੱਖਦੇ ਆ। ਤੂੰ ਹਰ ਮਹੀਨੇ ਇਕਾਦਸ਼ੀਆਂ ਮਨਾਉਂਦਾ। 11 ਮਾਸ ਪਾਸ ਕਹਿ ਰਾਖੇ ਇੱਕ ਮਾਹੇ ਨਾ ਦਾਨਾ। 11 ਮਹੀਨੇ ਤੂੰ ਇੱਕ ਪਾਸੇ ਛੱਡ ਦਿੰਦਾ, ਜੋ ਮਨ ਚਾਹੁੰਦਾ ਉਹ ਕਰਦਾ, ਪਰ ਇੱਕ ਮਹੀਨੇ ਦੇ ਵਿੱਚ ਤੂੰ ਰੋਜ਼ੇ ਰੱਖ ਕੇ ਫਿਰ ਉਸ ਦੁਨੀਆ ਦੇ ਰਹਿਮਤ, ਉਸ ਖਜ਼ਾਨੇ ਨੂੰ ਪਾਉਣਾ ਚਾਹੁੰਦਾ। ਇਹ ਕਦੀ ਹੋ ਸਕਦਾ ਕਿ 11 ਮਹੀਨੇ ਉਹ ਦੁਨੀਆ ਤੇ ਹੋਵੇ ਨਾ, ਤੇ ਜਦੋਂ ਤੂੰ ਰੋਜ਼ੇ ਰੱਖੇ ਉਦੋਂ ਉਹ ਤੈਨੂੰ ਮਿਲੇ? ਉਹ ਤਾਂ ਹਰ ਪਲ ਹਰ ਛਿਨ ਤੇਰੇ ਨਾਲ ਹੈ, ਪਰ ਤੇਰਾ ਧਿਆਨ ਹੀ ਨਹੀਂ, ਤੇਰੀ ਇਕਾਗਰਤਾ ਨਹੀਂ, ਤੇਰੀ ਸੋਚ ਨਹੀਂ, ਤੇਰਾ ਵਿਚਾਰ ਹੀ ਨਹੀਂ ਕਿ ਉਸ ਪਰਮਾਤਮਾ ਨੂੰ ਤਾਂ ਪਾਉਣਾ ਹੈ, ਉਹ ਤਾਂ ਤੇਰੇ ਅੰਦਰ ਹੈ। ਕਹਾਂ ਉੜੀਸੇ ਮੰਜਨ ਕੀਆ ਕਿਆ ਮਸੀਤ ਸਿਰ ਨਾਏ। ਕਹਿੰਦੇ ਕੀ ਹੋਇਆ, ਤੂੰ ਉੜੀਸਾ ਦੇ ਵਿੱਚ ਜਗਨਨਾਥਪੁਰੀ ਦੇ ਮੰਦਰ ਦੇ ਵਿੱਚ ਜਾ ਕੇ ਇਸ਼ਨਾਨ ਕਰ ਲਿਆ, ਤੂੰ ਆਪਣੇ ਆਪ ਨੂੰ ਸਮਝਦਾ ਕਿ ਮੈਂ ਪਰਮਾਤਮਾ ਨੂੰ ਮਿਲ ਲਿਆ। ਕਿਆ ਮਸੀਤ ਸਿਰ ਨਾਏ। ਤੇ ਮੁਸਲਮਾਨ ਨੂੰ ਕਹਿੰਦੇ ਤੂੰ ਮਸੀਤ ਦੇ ਵਿੱਚ ਜਾ ਕੇ ਸਿਰ ਨੂੰ ਨੀਵਾਂ ਕਰਕੇ ਨਮਾਜ਼ ਪੜ੍ਹ ਲਈ, ਤੇ ਤੂੰ ਕੀ ਸਮਝਦਾ ਕਿ ਮੈਂ ਅੱਲਾ ਨੂੰ ਮਿਲ ਲਿਆ। ਦਿਲ ਮੈਂ ਕਪਟ ਨਿਵਾਜ ਗੁਜ਼ਾਰੇ ਕਿਆ ਹਜ ਕਾ ਬੇਜੈ। ਤੇਰਾ ਕਹਿੰਦੇ ਦਿਲ ਹੀ ਜਦ ਪਵਿੱਤਰ ਨਹੀਂ, ਦਿਲ ਦੇ ਵਿੱਚ ਖੋਟ ਹੈ, ਮੈਲ ਹੈ, ਚਾਹੇ ਤੂੰ ਨਮਾਜ਼ ਗੁਜ਼ਾਰ ਲਾ, ਚਾਹੇ ਤੂੰ ਤੀਰਥ ਪਰਸ ਲਾ, ਕੋਈ ਫਾਇਦਾ ਨਹੀਂ। ਜਿੰਨੀ ਦੇਰ ਤੱਕ ਤੇਰਾ ਮਨ ਪਵਿੱਤਰ ਨਹੀਂ, ਉਨੀ ਦੇਰ ਤੱਕ ਕੋਈ ਫਾਇਦਾ ਨਹੀਂ। ਮਨ ਨੂੰ ਪਵਿੱਤਰ ਕਰਨਾ, ਮਨ ਨੂੰ ਸਾਧਨਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡਣੇ ਹੈ। ਤਾਈਓ ਤਾਂ ਉਹਨਾਂ ਨੇ ਕਿਹਾ ਕਿ ਤੀਰਥ ਜਿਹੜੇ ਹੈ ਜਿੰਨੇ ਮਰਜ਼ੀ ਘੁੰਮ ਲਾ, ਜਿੰਨੀ ਦੇਰ ਤੱਕ ਤੇਰਾ ਮਨ ਹੀ ਪਵਿੱਤਰ ਨਹੀਂ, ਤੇਰੇ ਮਨ ਦੇ ਵਿੱਚ ਦਇਆ ਹੀ ਹੈ ਨਹੀਂ, ਸੰਤੋਖ ਹੀ ਹੈ ਨਹੀਂ, ਤੂੰ ਜਿੰਨੇ ਮਰਜ਼ੀ ਨਮਾਜ਼ਾਂ ਪੜ੍ਹ ਲਾ, ਤੀਰਥ ਚੱਲ ਜਾ, ਜਿੰਨਾ ਮਰਜ਼ੀ ਨੱਕ ਰਗੜ ਲਾ, ਕੋਈ ਫਾਇਦਾ ਨਹੀਂ। ਏਤੇ ਔਰਤ ਮਰਦਾ ਸਾਜੇ ਇਹ ਸਭ ਰੂਪ ਤੁਮਾਰੇ। ਜਿੰਨੇ ਵੀ ਕਹਿੰਦੇ ਇਸਤਰੀਆਂ ਤੇ ਮਰਦ ਹੈ, ਇਹ ਸਭ ਤੇਰੇ ਸਾਜੇ ਹੋਏ ਹੈ, ਇਹ ਤੇਰਾ ਹੀ ਰੂਪ ਹੈ, ਇਹਨਾਂ ਦੇ ਵਿੱਚ ਤੂੰ ਵਸਦਾ ਹੈ, ਹਰ ਇੱਕ ਦੇ ਵਿੱਚ ਵਸਦਾ ਹੈ। ਕਬੀਰ ਪੂੰਗਰਾ ਰਾਮ ਅੱਲਾ ਕਾ ਸਭ ਗੁਰ ਪੀਰ ਹਮਾਰੇ। ਕਬੀਰ ਸਤਿਗੁਰ ਕਹਿ ਰਹੇ ਕਿ ਮੈਂ ਰਾਮ ਤੇ ਅੱਲਾ ਦਾ ਬੱਚਾ ਹਾਂ, ਕਿਉਂਕਿ ਰਾਮ ਤੇ ਅੱਲਾ ਇੱਕੋ ਹੀ ਹੈ। ਇਹ ਤਾਂ ਦੁਨੀਆ ਨੇ ਆਪਣੇ ਆਪ ਨੂੰ ਲੜਾਈਆਂ ਝਗੜਿਆਂ ਦੇ ਵਿੱਚ ਪਾਉਣ ਲਈ ਮਜ਼ਹਬਾਂ ਦੇ ਨਾਂ ਰੱਖ ਲਏ ਤੇ ਸੱਚ ਦੇ ਮਾਰਗ ਨੂੰ ਅਪਣਾਇਆ ਨਹੀਂ, ਲੜਾਈਆਂ ਝਗੜਿਆਂ 'ਚ ਦੁਨੀਆ ਪਈ ਹੋਈ ਹੈ। ਨਹੀਂ ਤਾਂ ਸਤਿਗੁਰ ਕਬੀਰ ਕਿਉਂ ਕਹਿੰਦੇ ਕਿ ਮੈਂ ਰਾਮ ਤੇ ਅੱਲਾ ਦਾ ਬੱਚਾ? ਉਹ ਵੀ ਕਹਿੰਦੇ ਮੈਂ ਰਾਮ ਦਾ, ਜਾਂ ਉਹ ਕਹਿੰਦੇ ਮੈਂ ਅੱਲਾ ਦਾ। ਉਹਨਾਂ ਨੂੰ ਪਤਾ ਕਿ ਰਾਮ ਤੇ ਅੱਲਾ ਇੱਕੋ ਹੀ ਹੈ। ਇਹ ਤਾਂ ਦੁਨੀਆ ਬਣਾਉਂਦੀ ਫਿਰਦੀ ਜਿਨ੍ਹਾਂ ਨੇ ਲੜਾਈਆਂ ਝਗੜੇ ਕਰਨੇ ਹੈ। ਸਭ ਗੁਰ ਪੀਰ ਹਮਾਰੇ। ਉਹ ਕਹਿੰਦੇ ਜਿੰਨੇ ਵੀ ਦੁਨੀਆ ਦੇ ਪੀਰ ਪੈਗੰਬਰ ਹੈ ਉਹ ਸਾਰੇ ਮੇਰੇ ਹੈ, ਮੈਂ ਉਹਨਾਂ ਨੂੰ ਮੰਨਦਾ ਹਾਂ।
ਇਸੇ ਕਰਕੇ ਦਸਵੇਂ ਪਾਤਸ਼ਾਹ ਨੇ ਕਿਹਾ, ਕਾਹੂ ਲੈ ਠੋਕ ਬੱਧੇ ਉੱਚੇ ਠਾਕੁਰ ਠਾਕਰ, ਕਾਹੂ ਮਹੇਸ਼ ਕੋ ਏਸ ਬਖਾਨਿਓ, ਕਾਹੂ ਕਹੋ ਹਰ ਮੰਦਰ ਮੈਂ ਹਰ, ਕਾਹੂ ਮਸੀਤ ਕੇ ਬੀਚ ਪਰਮਾਨਿਓ। ਕਹਿੰਦੇ ਕੋਈ ਫੋਟੋ ਲੈ ਕੇ ਉਹਨੂੰ ਗਲ ਦੇ ਦੁਆਲੇ ਧਾਗਾ ਪਾ ਕੇ ਬੰਨ੍ਹ ਕੇ ਕਹਿੰਦਾ ਮੈਂ ਨਾਲ ਠਾਕਰ ਬੰਨਿਆ ਹੋਇਆ, ਤੇ ਕੋਈ ਕਹਿੰਦੇ ਉਹਨੂੰ ਮਹੇਸ਼ ਕਹਿ ਰਿਹਾ ਹੈ, ਕੋਈ ਉਹਨੂੰ ਵਿਸ਼ਨੂੰ ਕਹਿ ਰਿਹਾ ਹੈ। ਕਾਹੂ ਕਹੋ ਹਰੀ ਮੰਦਰ ਮੈਂ ਹਰ, ਕਾਹੂ ਮਸੀਤ ਕੇ ਬੀਚ ਪਰਮਾਨਿਓ। ਕੋਈ ਕਹਿੰਦਾ ਮੰਦਰ ਦੇ ਵਿੱਚ ਹਰੀ ਹੈ, ਕੋਈ ਕਹਿੰਦਾ ਮਸੀਤ ਦੇ ਵਿੱਚ ਅੱਲਾ ਹੈ। ਕਾਹੂ ਨੇ ਰਾਮ ਕਹੋ ਕ੍ਰਿਸ਼ਨਾ, ਕਹੂ ਮਨੇ ਅਵਤਾਰਨ ਮਾਨਿਓ। ਕਹਿੰਦੇ ਕੋਈ ਉਹਨੂੰ ਰਾਮ ਕਹੀ ਜਾਂਦਾ, ਕੋਈ ਉਹਨੂੰ ਕ੍ਰਿਸ਼ਨ ਕਹੀ ਜਾਂਦਾ, ਕੋਈ ਉਹਨੂੰ ਅਵਤਾਰ ਮੰਨੀ ਜਾਂਦਾ। ਫੋਕਟ ਧਰਮ ਵਿਸਾਰ ਸਭੇ ਕਰਤਾਰ ਹੀ ਕੋ ਕਰਤਾ ਜੀ ਜਾਣਿਓ। ਇਹ ਜਿੰਨੇ ਵੀ ਧਰਮ ਕਹਿੰਦੇ ਸਭ ਖੋਟੇ ਆ, ਫੋਕਟ ਹੈ, ਇਹਨਾਂ ਦੇ ਵਿੱਚ ਕੁਛ ਨਹੀਂ ਹੈ। ਕਰਤਾ ਇੱਕ ਹੈ, ਉਹ ਕਰਤਾਰ ਹੈ, ਸਭ ਦਾ ਮਾਲਕ ਹੈ, ਸਭ ਦਾ ਪਾਲਕ ਹੈ। ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਅਕਾਲ ਉਸਤਤ ਦੇ ਵਿੱਚ ਫਰਮਾ ਰਹੇ ਹੈ। ਸੋ ਲੜਾਈ ਝਗੜੇ ਖਤਮ ਕਰਨ ਲਈ ਉਹਨਾਂ ਨੇ ਕਿਹਾ ਕਿ ਪਰਮਾਤਮਾ ਇੱਕ ਹੈ, ਨਹੀਂ ਤਾਂ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਉਹ ਲੈ ਜਾਰੇ ਉਹ ਲੈ ਗਾੜੇ, ਤੇਰੀ ਗਤ ਦੋਹੇ ਨਾ ਪਾਈ। ਗਤੀ ਦੋਨਾਂ ਨੂੰ ਨਹੀਂ ਮਿਲੀ, ਕੋਈ ਜਾਲ ਰਿਹਾ, ਕੋਈ ਗੱਡ ਰਿਹਾ, ਕੋਈ ਕਬਰਾਂ ਦੇ ਵਿੱਚ ਦੱਬ ਰਿਹਾ। ਇਸ ਕਰਕੇ ਇਹਨਾਂ ਝਗੜਿਆਂ ਤੋਂ ਮੁਕਾਉਣ ਲਈ ਕਬੀਰ ਸਾਹਿਬ ਨੇ ਕਹਿ ਦਿੱਤਾ, ਏਤੇ ਔਰਤ ਮਰਦ ਸਾਜੇ ਇਹ ਸਭ ਰੂਪ ਤੁਮਾਰੇ, ਕਬੀਰ ਪੁੰਗਰਾ ਰਾਮ ਅੱਲਾ ਕਾ ਸਭ ਗੁਰ ਪੀਰ ਹਮਾਰੇ। ਜਿੰਨੇ ਦੁਨੀਆ ਦੇ ਮਰਦ ਔਰਤਾਂ ਹੈ ਸਭ ਕਹਿੰਦੇ ਤੇਰਾ ਰੂਪ ਹੈ। ਇਹ ਉਦੋਂ ਹੀ ਰੂਪ ਲੱਗਦਾ ਹੈ ਜਦੋਂ ਨਾਮ ਦਾ ਅੰਮ੍ਰਿਤ ਜਿਸ ਬੰਦੇ ਨੇ ਚੱਖ ਲਿਆ, ਉਹਨੂੰ ਹੀ ਪਤਾ ਲੱਗਦਾ ਕਿ ਰਾਮ ਤੇ ਅੱਲਾ ਦਾ ਕੋਈ ਅਲੱਗ-ਅਲੱਗ ਰੂਪ ਨਹੀਂ ਹੈ। ਕਹਿਤ ਕਬੀਰ ਸੁਨੋ ਨਰ ਨਰਬੇ, ਪਰੋ ਏਕ ਕੀ ਸਰਨਾ। ਸਤਿਗੁਰ ਕਬੀਰ ਮਹਾਰਾਜ ਕਹਿ ਰਹੇ ਹੈ, ਇਹ ਮਨੁੱਖ, ਇਹ ਇਸਤਰੀਆਂ ਜਿੰਨੇ ਵੀ ਹੈ ਸਾਰੇ ਕਹਿੰਦੇ ਸੁਣ ਲਓ, ਪਰੋ ਇੱਕ ਕੀ ਸਰਨਾ, ਉਸ ਪਰਮਾਤਮਾ ਇੱਕ ਦੀ ਸ਼ਰਨ ਦੇ ਵਿੱਚ ਆ ਜਾਓ। ਕੇਵਲ ਨਾਮ ਜਪੋ ਰੇ ਪ੍ਰਾਣੀ, ਤਬ ਹੀ ਨਿਹਚੇ ਤਰਨਾ। ਕਹਿੰਦੇ ਉਸ ਦੇ ਨਾਮ ਨੂੰ ਜਪੋ, ਸਿਮਰਨ ਕਰੋ, ਸਿਫਤ ਸਲਾਹ ਕਰੋ, ਤਾਂ ਹੀ ਤੁਸੀਂ ਤਰ ਸਕਦੇ ਹੈ। ਨਹੀਂ ਤਾਂ ਮਸੀਤ ਦੇ ਵਿੱਚ ਚਲ ਜਾਓ, ਡੇਰੇ ਦੇ ਵਿੱਚ ਚਲ ਜਾਓ, ਕਿਸੇ ਹੋਰ ਧਾਰਮਿਕ ਜਗ੍ਹਾ ਤੇ ਚਲ ਜਾਓ, ਤੀਰਥਾਂ ਤੇ ਚਲ ਜਾਓ, ਤੁਹਾਨੂੰ ਗਤੀ ਨਹੀਂ ਮਿਲ ਸਕਦੀ, ਮੁਕਤੀ ਨਹੀਂ ਮਿਲ ਸਕਦੀ। ਮੁਕਤੀ ਉਹਦਾ ਨਾਮ ਜਪਣ ਦੇ ਨਾਲ ਮਿਲਣੀ ਹੈ। ਬਹੁਤ ਵੱਡਾ ਸਤਿਗੁਰ ਕਬੀਰ ਮਹਾਰਾਜ ਜੀ ਨੇ ਨਿਰਣਾ ਕੀਤਾ ਕਿ ਤੁਸੀਂ ਲੋਕ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਿਉਂ ਕਹਿ ਰਹੇ ਹੈ ਕਿ ਮਸੀਤ ਦੇ ਵਿੱਚ ਹੈ, ਕਿ ਮੰਦਰ ਦੇ ਵਿੱਚ ਹੈ, ਕਿ ਮੂਰਤ ਦੇ ਵਿੱਚ ਹੈ। ਉਹ ਤਾਂ ਤੁਹਾਡੇ ਅੰਦਰ ਹੈ। ਉਹ ਤਾਂ ਦੱਖਣ ਦੇਸ਼ ਹਰੀ ਕਾ ਬਾਸਾ ਪੱਛਮ ਅੱਲਾ ਮਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ।
ਇਹ ਠੌਰ ਮੁਕਾਮਾ ਆਪਣੇ ਦਿਲ ਨੂੰ ਖੋਜ ਕਹਿੰਦੇ, ਦਿਲ ਦੇ ਅੰਦਰ ਹੈ। ਜਿੰਨੀ ਦੇਰ ਤੱਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਅਸੀਂ ਖਤਮ ਨਹੀਂ ਕਰ ਦਿੰਦੇ, ਨਿੰਦਿਆ ਨੂੰ ਖਤਮ ਨਹੀਂ ਕਰ ਦਿੰਦੇ, ਅਸੀਂ ਹਰਖ ਸੋਗ ਇੱਕੋ ਜਿਹਾ ਨਹੀਂ ਸਮਝ ਲੈਂਦੇ, ਸੁੱਖ ਦੁੱਖ ਨੂੰ ਇੱਕੋ ਜਿਹਾ ਨਹੀਂ ਸਮਝ ਲੈਂਦੇ, ਉਨੀ ਦੇਰ ਤੱਕ ਅਸੀਂ ਉਹਨੂੰ ਪਾ ਨਹੀਂ ਸਕਦੇ। ਜੇਕਰ ਪਾਉਣਾ ਹੈ ਤਾਂ ਸਾਨੂੰ ਨਿਰਭਉ ਨਿਰਵੈਰ ਹੋਣਾ ਪੈਣਾ, ਜੋ ਉਸ ਦੇ ਗੁਣ ਹੈ, ਨਾ ਕੋਈ ਮਿੱਤਰ ਨਾ ਕੋਈ ਬੈਰੀ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜੋ ਨਿਰਣਾ ਕਰਦੇ ਹੈ ਕਿ ਪਰਮਾਤਮਾ ਇੱਕ ਹੈ, ਉਸ ਦੇ ਨਾਮ ਦਾ ਸਿਮਰਨ ਕਰੀਏ। ਇਹ ਨਾ ਸੋਚੀਏ ਕਿ ਹਿੰਦੂ ਵੱਡਾ ਹੈ, ਇਹ ਨਾ ਸੋਚੀਏ ਮੁਸਲਮਾਨ ਵੱਡਾ ਹੈ, ਇਹ ਨਾ ਸੋਚੀਏ ਈਸਾਈ ਵੱਡਾ ਹੈ, ਇਹ ਨਾ ਸੋਚੀਏ ਸਿੱਖ ਵੱਡਾ ਹੈ। ਕੋਈ ਵੀ ਵੱਡਾ ਨਹੀਂ ਹੈ। ਵੱਡਾ ਸਿਰਫ ਉਹ ਹੈ ਜਿਸ ਨੇ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਜਿਸ ਨੇ ਦਵੈਤ ਮੁਕਾ ਦਿੱਤੀ, ਜਿਸ ਨੇ ਭਰਮ ਭੁਲੇਖਾ ਖਤਮ ਕਰ ਦਿੱਤਾ, ਉਹ ਵੱਡਾ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਬਾਕੀ ਸਵਾਸਾਂ ਦੀ ਰਹਿੰਦੀ ਹੋਈ ਪੂੰਜੀ ਆਪਣੇ ਲੇਖੇ ਵਿੱਚ ਲਾਉਣ ਲਈ ਕਿਰਪਾ ਕਰੋ। ਪਾਪਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਚਰਨਾਂ ਦਾ ਆਸਰਾ ਦਿਓ। ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹੋ ਬੇਨਤੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।